ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗੀ ਜਨੋ, ਤੇਰਾਂ ਪੋਹ ਸਤਾਰਾਂ ਸੌ ਚਾਰ ਈਸਵੀ ਨੂੰ ਵਜ਼ੀਰ ਖਾਂ ਦੇ ਹੁਕਮ ਦੇ ਨਾਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਵੈਸੇ ਕਈ ਇਤਿਹਾਸਕਾਰਾਂ ਨੇ ਸਤਾਰਾਂ ਸੌ ਪੰਜ ਈਸਵੀ ਦਾ ਜ਼ਿਕਰ ਕੀਤਾ ਹੈ। ਖੈਰ, ਇਤਨਾ ਜ਼ੁਲਮ ਕਰਕੇ ਵੀ ਉਸ ਨੂੰ ਤਸੱਲੀ ਨਹੀਂ ਹੋਈ। ਲਾਸ਼ਾਂ ਨੂੰ ਰੋਲਣ ਵਾਸਤੇ, ਉਹਨਾਂ ਦੀ ਮਿੱਟੀ ਖਰਾਬ ਕਰਨ ਵਾਸਤੇ ਲਾਵਾਰਸ ਕਰਾਰ ਦੇ ਕੇ ਕਿਲ੍ਹੇ ਦੀਆਂ ਦੀਵਾਰਾਂ ਤੋਂ ਬਾਹਰ ਇੱਕ ਉਜਾੜ ਥਾਂ ਤੇ ਸੁੱਟਵਾ ਦਿੱਤਾ। ਜਦ ਗੁਰੂ ਪ੍ਰੇਮੀਆਂ ਨੂੰ, ਗੁਰੂ ਘਰ ਦੇ ਸ਼ਰਧਾਲੂਆਂ ਨੂੰ ਵਜ਼ੀਰ ਖਾਨ ਦੇ ਇਸ ਕੁਕਰਮ ਦਾ ਪਤਾ ਲੱਗਾ ਤਾਂ ਉਹਨਾਂ ਨੇ ਖੂਨ ਦੇ ਹੰਝੂ ਕੇਰੇ, ਪਰ ਸਰਕਾਰੀ ਕਹਿਰ ਤੋਂ ਡਰਦਿਆਂ ਕਿਸੇ ਦੀ ਹਿੰਮਤ ਨਾ ਪਈ ਕਿ ਉਹਨਾਂ ਦਾ ਵਿਧੀ ਪੂਰਵਕ ਸੰਸਕਾਰ ਕਰ ਸਕਣ। ਟੋਡਰ ਮੱਲ ਨੇ ਦੋਨੋਂ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦਾ ਵਿਧੀ ਪੂਰਵਕ ਸੰਸਕਾਰ ਕਰਨ ਲਈ ਵਜ਼ੀਰ ਖਾਨ ਨਾਲ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਉਸ ਦੇ ਹਵਾਲੇ ਕਰਨ ਲਈ ਚਾਰਾਜੋਈ ਕੀਤੀ। ਪਹਿਲਾਂ ਤਾਂ ਵਜ਼ੀਰ ਖਾਨ ਮੰਨਿਆ ਨਹੀਂ, ਫਿਰ ਦਿੱਲੀ ਦਰਬਾਰ ਵਿੱਚ ਉਸ ਦਾ ਅਸਰ ਰਸੂਖ ਵੇਖ ਕੇ ਤੇ ਬਹਾਦਰ ਸ਼ਾਹ ਤੇ ਗੁਰੂ ਗੋਬਿੰਦ ਸਿੰਘ ਦੇ ਆਪਸੀ ਮਿੱਤਰਤਾਨਾ ਤਲੁਕਾਤਾਂ ਬਾਰੇ ਜਾਣ ਕੇ ਉਹਨੇ ਹਾਂ ਕਰ ਦਿੱਤੀ, ਪਰ ਉਹਨਾਂ ਨੂੰ ਹਕੂਮਤ ਦੇ ਬਾਗੀ ਕਰਾਰ ਦੇ ਕੇ ਸੰਸਕਾਰ ਕਰਨ ਲਈ ਜਗ੍ਹਾ ਦੇਣ ਤੋਂ ਮੁੱਕਰ ਗਿਆ। ਟੋਡਰ ਮੱਲ ਦੀਆਂ ਮਿੰਨਤਾਂ ਤਰਲਿਆਂ ਤੋਂ ਬਾਅਦ ਵਜ਼ੀਰ ਖਾਂ ਦੇ ਸ਼ਾਤਰੀ ਦਿਮਾਗ ਨੇ ਇੱਕ ਔਖੀ ਤੇ ਸ਼ੈਤਾਨੀ ਤਜਵੀਜ਼ ਰੱਖ ਦਿੱਤੀ, ਇੱਕ ਸ਼ਰਤ ਰੱਖ ਦਿੱਤੀ ਕਿ ਸੰਸਕਾਰ ਦੀ ਜਗ੍ਹਾ ਤੈਨੂੰ ਮੁੱਲ ਖਰੀਦਣੀ ਪਵੇਗੀ, ਜਿਸ ਦਾ ਮੁੱਲ ਹੋਵੇਗਾ, ਜਿਤਨੀ ਜਗ੍ਹਾ ਦੀ ਲੋੜ ਹੋਵੇ ਉਸ ਦੇ ਉੱਪਰ ਖੜ੍ਹੇ ਰੁੱਖ ਉਤਨੀਆਂ ਹੀ ਸੋਨੇ ਦੀਆਂ ਮੋਹਰਾਂ ਵਿਛਾ ਕੇ।
ਵਜ਼ੀਰ ਖਾਨ ਨੂੰ ਵਿਸ਼ਵਾਸ ਸੀ ਕਿ ਟੋਡਰਮੱਲ ਕਦੀ ਵੀ ਖਰੀਦਣ ਦੀ ਹਿੰਮਤ ਨਹੀਂ ਕਰੇਗਾ, ਪਰ ਉਸ ਮੂਰਖ ਨੂੰ ਇਹ ਨਹੀਂ ਸੀ ਪਤਾ ਕਿ ਕਿਸ ਕਦਰ ਨੇਕ ਹਿੰਦੂ ਤੇ ਮੁਸਲਮਾਨ ਵੀ ਗੁਰੂ ਸਾਹਿਬ ਨਾਲ ਪਿਆਰ ਤੇ ਅਕੀਦਤ ਰੱਖਦੇ ਨੇ। ਤਿਆਗ ਦੀ ਮੂਰਤ ਦੀਵਾਨ ਟੋਡਰਮੱਲ ਨੇ ਆਪਣੀ ਪਤਨੀ ਦੇ ਗਹਿਣੇ, ਆਪਣਾ ਘਰ-ਬਾਰ, ਜ਼ਮੀਨ ਜਾਇਦਾਦ ਸਭ ਕੁਝ ਵੇਚ ਕੇ ਮੋਹਰਾਂ ਨੂੰ ਠੀਕਰੀਆਂ ਸਮਝ ਕੇ ਵਜ਼ੀਰ ਖਾਂ ਦੇ ਮੱਥੇ ਮਾਰ ਕੇ ਜ਼ਮੀਨ ਖਰੀਦ ਲਈ। ਹੁਣ ਆਪ ਹੀ ਸੋਚੋ, ਜਗ੍ਹਾ ਖਰੀਦਣ ਦਾ ਮੁੱਲ ਉਸ ਵਕਤ ਦੇ ਹਿਸਾਬ ਨਾਲ ਅਠੱਤਰ ਹਜ਼ਾਰ ਅਸ਼ਰਫੀਆਂ, ਮਤਲਬ ਸੱਤ ਸੌ ਅੱਸੀ ਕਿਲੋ ਸੋਨਾ ਬਣਦਾ ਹੈ। ਤੇ ਸਤ ਸੰਗੀ ਜਨੋ, ਦੀਵਾਨ ਟੋਡਰਮੱਲ ਸਿੱਖ ਇਤਿਹਾਸ ਦੇ ਉਹ ਮਹਾਨ ਪਾਤਰ ਹਨ ਜਿਨ੍ਹਾਂ ਨੇ ਆਪਣੇ ਇਸ਼ਟ ਦੇ ਲਖਤੇ ਜਿਗਰਾਂ ਦੇ ਸਸਕਾਰ ਲਈ ਸੰਸਾਰ ਦੀ ਸਭ ਤੋਂ ਕੀਮਤੀ ਜ਼ਮੀਨ ਖਰੀਦੀ। ਇਸ ਮਹਾਨ ਕਾਰਜ ਨਾਲ ਉਹ ਸਿੱਖ ਪੰਥ ਦੀਆਂ ਆਦਰਯੋਗ ਸ਼ਖਸੀਅਤਾਂ ਵਿੱਚ ਸ਼ਾਮਲ ਹੋ ਗਏ। ਸਿੱਖ ਜਗਤ ਵਿੱਚ ਉਹਨਾਂ ਨੂੰ ਬੜੀ ਸ਼ਰਧਾ ਤੇ ਆਦਰ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਸਿੱਖ ਜਗਤ ਹਮੇਸ਼ਾ ਹਮੇਸ਼ਾ ਲਈ ਉਹਨਾਂ ਦਾ ਰਿਣੀ ਰਹੇਗਾ ਤੇ ਯਾਦ ਕਰਦਾ ਰਹੇਗਾ। ਦੀਵਾਨ ਟੋਡਰਮੱਲ ਜੀ ਦੇ ਚਰਨਾਂ ਵਿੱਚ ਵਾਰ-ਵਾਰ ਵਾਰ-ਵਾਰ ਨਮਸਕਾਰ ਹੈ। ਸਤ ਸੰਗੀ ਜਨੋ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।